ਮੇਰੇ ਹਲਕੇ ਦੇ ਵਿੱਚ ਸੱਠ ਪਿੰਡ ਨੇ, ਪੈਂਹਠ ਤੇ ਸੱਠ ਸੜਕਾਂ ਬਣ ਰਹੀਆਂ ਨੇ, ਔਰ ਜਿਨ੍ਹਾਂ ਦਾ ਮਤਲਬ ਲਗਭਗ ਜਿਹੜੀ ਸੱਠ ਸੜਕਾਂ ਵਿੱਚੋਂ ਲਗਭਗ ਮੇਰਾ ਖਿਆਲ ਆ ਬਈ ਤੀਹ ਦੇ ਕਰੀਬ ਸੜਕਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਅਤੇ ਜਿਹੜੀਆਂ ਅੱਜ ਨੇ, ਅੱਜ ਪੰਜ ਸੜਕਾਂ ਦਾ ਅਸੀਂ ਨੀਂਹ ਪੱਥਰ ਰੱਖਿਆ। ਇੱਕ ਤਾਂ ਬਲਿਆਲੀ ਪਿੰਡ ਦੀ ਫਿਰਨੀ ਆ, ਔਰ ਉਸ ਤੋਂ ਬਾਅਦ ਫਿਰ ਬੱਲੋ ਮਾਜਰੇ ਦੀ ਫਿਰਨੀ ਆ, ਪਹੁੰਚ ਸੜਕ ਵੀ ਹੈ ਮੇਨ ਰੋਡ ਤੋਂ, ਔਰ ਮੇਨ ਰੋਡ ਤੋਂ ਬਲੌਂਗੀ ਗੁਰਦੁਆਰਾ ਸਾਹਿਬ ਜਿਹੜੀ ਆਹ ਬਣ ਰਹੀ ਹੈ, ਔਰ ਉਹਦੇ ਬਾਅਦ ਖਰੜ Chandigarh ਰੋਡ ਬੜਮਾਜਰਾ ਰਾਏਪੁਰ ਔਰ ਪਿੰਡ ਤੜੌਲੀ ਦੀ ਫਿਰਨੀ ਹੈ ਜਿਹੜੀ ਅੱਜ ਬਣ ਰਹੀ ਹੈ। ਇਹ ਟੋਟਲ ਅੱਜ ਦਾ ਜਿਹੜੇ ਕੰਮ ਨੇ ਇਹ ਕਰੀਬ ਕਰੀਬ ਸਵਾ ਕਰੋੜ ਰੁਪਈਏ ਦੀ ਲਾਗਤ ਦੇ ਨਾਲ ਪੂਰੇ ਹੋਣਗੇ, ਔਰ ਇਹ ਸਾਰੇ ਕੰਮ ਨੇ ਜਿਹੜੇ ਉਹ ਛੇ ਮਹੀਨਿਆਂ ਦੇ ਵਿੱਚ ਮੁਕੰਮਲ ਨੇ ਜਿਹੜੇ ਕਰ ਲਏ ਜਾਣਗੇ। ਜਿੱਦਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਦਾ ਹੁੰਦਾ ਬਈ ਹਰ ਪ੍ਰੈਸ ਕਾਨਫਰੰਸ ਵਿੱਚ ਦੱਸੀਦਾ ਵੀ ਇਹ ਸੜਕਾਂ ਨੇ ਜਿਹੜੀਆਂ ਇਹ ਬਕਾਇਦਾ ਤੌਰ 'ਤੇ ਮਿਆਰੀ ਕੁਆਲਿਟੀ ਵਾਲੀਆਂ ਔਰ ਵਿਦਇਨ ਟਾਈਮ, ਇਹ ਨਹੀਂ ਹੈ ਬਈ ਨੀਂਹ ਪੱਥਰ ਰੱਖ ਤੇ ਅਤੇ ਮੁੜ ਕੇ ਆਇਆ ਨਹੀਂ, ਪੱਥਰ ਰੁਲਦੇ ਰਹੇ। ਜੇ ਅੱਜ ਨੀਂਹ ਪੱਥਰ ਰੱਖਿਆ ਤਾਂ ਅੱਜ ਨਹੀਂ ਤਾਂ ਦੋ ਚਾਰ ਦਸ ਦਿਨ 'ਚ ਕੰਮ ਜਿਹੜਾ ਇਹਦਾ ਸ਼ੁਰੂ ਹੋ ਜਾਣਾ, ਔਰ ਛੇ ਮਹੀਨੇ ਦੇ ਵਿੱਚ, ਛੇ ਮਹੀਨੇ ਮੈਕਸੀਮਮ ਟਾਈਮ ਦਿੱਤਾ, ਛੇ ਮਹੀਨੇ ਦੇ ਵਿੱਚ ਬਣ ਕੇ ਇਹ ਸਾਰੇ ਕੰਮ ਨੇ ਜਿਹੜੇ ਮੁਕੰਮਲ ਹੋ ਜਾਣੇ ਨੇ, ਜਿਹੜੀਆਂ ਸੱਠ ਦੀਆਂ ਸੱਠ ਸੜਕਾਂ ਨੇ ਅਤੇ ਜਿਹੜੇ ਅੱਜ ਕੰਮ ਪੰਜ ਕਰ ਰਹੇ ਉਹਨਾਂ ਦੇ ਸਮੇਤ। ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਉਹ ਲੋਕਾਂ ਲਈ ਕੰਮ ਕਰ ਰਹੀ ਆ, ਲੋਕਾਂ ਲਈ ਵਿਚਰ ਰਹੀ ਆ। ਤੁਹਾਨੂੰ ਪਤਾ ਵੀ ਜਦੋਂ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਨੇ, ਤੁਸੀਂ ਸਾਰਿਆਂ ਨੇ ਦੇਖਿਆ ਵੀ ਇੱਕ ਇੱਕ ਕੰਮ ਆ ਜਿਹੜਾ ਉਹ ਪਬਲਿਕ ਦਾ ਹੋ ਰਿਹਾ। ਬਲੌਂਗੀ ਦੇ ਵਿੱਚ ਜਿਹੜੀ ਸੜਕ ਵੀਹ ਸਾਲ ਤੋਂ ਨਹੀਂ ਸੀ ਬਣੀ, ਉਹ ਆਉਂਦੀ ਸਾਰ ਬਣਵਾਈ। ਤੁਸੀਂ ਇੱਕ ਵਾਰੀ ਕਿਹਾ ਕੋਲ ਖੜ੍ਹ ਕੇ ਬਣਾਈ, ਔਰ ਸਿੱਕੇ ਬੰਦ ਸੜਕ ਬਣੀ ਹੈ ਕੋਈ ਮਾੜੀ ਮੋਟੀ ਵੀ ਮਾਰਕੀਟ ਦੀ, ਅਤੇ ਆਹ ਜਿਹੜਾ ਇੱਕ ਟੋਟਾ ਰਹਿੰਦਾ ਸੀ ਇਹ ਮੁਕੰਮਲ ਹੋਣ ਤੋਂ ਬਾਅਦ ਐਨ ਪੂਰੀ ਦੀ ਪੂਰੀ ਸੜਕ ਆ ਉਹ ਕੰਪਲੀਟ ਹੋ ਜੂਗੀ। ਔਰ ਉਸ ਤੋਂ ਬਾਅਦ ਬਲੌਂਗੀ ਦੇ ਵਿੱਚ ਸਪੈਸ਼ਲ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ, ਔਰ ਤੁਸੀਂ ਦੇਖਿਆ ਵੀ ਉਸ ਮੁਹੱਲਾ ਕਲੀਨਿਕ ਦੇ ਵਿੱਚ ਸਾਰੇ ਹੀ ਜਿੰਨੇ ਪੇਸ਼ੈਂਟ ਜਾਂਦੇ ਨੇ ਉਹਨਾਂ ਨੂੰ ਦਵਾਈਆਂ ਫਰੀ ਮਿਲਦੀਆਂ ਨੇ, ਟੈਸਟ ਫਰੀ ਹੁੰਦੇ ਨੇ ਉਹਨਾਂ ਦੇ, ਔਰ ਇਹ ਬਲੌਂਗੀ ਦੇ ਵਿੱਚ ਕੀਤਾ ਗਿਆ ਕਿਉਂਕਿ ਬਲੌਂਗੀ ਨੂੰ ਕਦੇ ਵੀ ਕਿਸੇ ਨੇ ਪੁੱਛਿਆ ਨਹੀਂ ਹੈਗਾ, ਔਰ ਵੀਹ ਹਜ਼ਾਰ ਦੀ ਆਬਾਦੀ ਆ ਅਤੇ ਇੱਥੇ ਕੰਮ ਕੋਈ ਨਹੀਂ ਹੋ ਰਿਹਾ ਹੈਗਾ। ਤੁਸੀਂ ਇਹ ਵੀ ਦੇਖੋਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਹੋਣਗੇ। ਔਰ ਦੂਸਰੀ ਗੱਲ ਇਹ ਆ ਬਈ ਤੁਸੀਂ ਦੇਖਿਆ ਹੋਊਗਾ ਇਹਨਾਂ ਨੇ ਸਾਰਿਆਂ ਨੇ ਬਈ ਇੱਥੇ ਬੈਠੇ ਨੇ ਬਲੌਂਗੀ ਵਾਲੇ, ਬਈ ਤਿੰਨ ਸੌ ਯੂਨਿਟ ਬਿਜਲੀ ਫਰੀ ਮਿਲ ਰਹੀ ਹੈ, ਠੀਕ ਹੈ ਕਿ ਨਹੀਂ? ਸਾਰਿਆਂ ਨੂੰ ਮਿਲ ਰਹੀ, ਕਿਸੇ ਨੂੰ ਕੋਈ ਬਿੱਲ ਨਹੀਂ ਭਰ ਰਿਹਾ ਜਿੰਨੇ ਇੱਥੇ ਬੰਦੇ ਬੈਠੇ ਨੇ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਆ? ਅਤੇ ਹੋਰ ਵੀ ਬਹੁਤ ਸਾਰੀਆਂ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ। ਮੁੱਖ ਮੰਤਰੀ ਸਾਹਿਬ ਨੇ ਗਿਆਰਾਂ ਸੌ ਰੁਪਏ ਵਾਲਾ ਵੀ ਐਲਾਨ ਕਰਤਾ ਕਿ ਤੁਹਾਨੂੰ ਅਪ੍ਰੈਲ ਦੇ ਪਹਿਲੇ ਹਫ਼ਤੇ ਮੇਰਾ ਖਿਆਲ ਹੈ ਵੀ ਗਿਆਰਾਂ ਸੌ ਰੁਪਏ ਆਉਣੇ ਵੀ ਸਾਰਿਆਂ ਨੂੰ ਸ਼ੁਰੂ ਹੋ ਜਾਣਗੇ।
ਸੋ ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੋ ਰਿਹਾ, ਔਰ ਇਹ ਕੋਸ਼ਿਸ਼ਾਂ ਤਾਂ ਕਰਨ ਦੇ ਵਿੱਚ ਕਾਮਯਾਬ ਹੋਏ ਨੇ ਕਿਉਂਕਿ ਤੁਸੀਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਬਣਾਇਆ। ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ, ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਦੇਖਣਾ ਵੀ ਕਿਹਨੂੰ ਚੁਣਨਾ, ਕਿਹਨੂੰ ਨਹੀਂ ਚੁਣਨਾ।